ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਪੰਦਰਾਂ ਜੂਨ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਗਰਮੀ ਤੋਂ ਰਾਹਤ ਕਦੋਂ ਮਿਲਦੀ ਨਜ਼ਰ ਆ ਰਹੀ ਹੈ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਪੌਣੇ ਕੁ ਨੌ ਜਾਂ ਕਹਿ ਲਈਏ ਨੌ ਵੱਜ ਰਹੇ ਨੇ, ਤੇਰਾਂ ਜੂਨ ਦੀ ਅੱਜ ਸਵੇਰ ਹੈ। ਸਵੇਰ ਤੋਂ ਹੀ ਪੰਜਾਬ, ਹਰਿਆਣਾ, rajasthan ਦੇ ਬਹੁਤੇ ਖੇਤਰਾਂ ਦੇ ਵਿੱਚ ਹੁੰਮਸ ਹੈ ਜਿਹੜੀ ਬਣੀ ਹੋਈ ਆ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਦੱਸਤਾ ਸੀ ਕਿ ਹੁੰਮਸ ਤੋਂ ਫਿਲਹਾਲ ਰਾਹਤ ਨਹੀਂ ਰਹਿਣੀ। ਹਾਲਾਂਕਿ ਅੱਜ ਸਵੇਰ ਤੋਂ ਜਿਹੜਾ ਆ ਪੁਰਾ ਚੱਲ ਰਿਹਾ, ਪੁਰਾ ਯਾਨੀ ਕਿ ਈਸਟ ਵਿੰਡ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਵਾਪਸੀ ਕਰ ਚੁੱਕੀ ਹੈ। ਇਹ ਈਸਟ ਵਿੰਡ ਕੱਲ੍ਹ ਤੋਂ ਹੀ ਵਾਪਸੀ ਕਰ ਗਈ ਸੀ ਕੁਝ ਖੇਤਰਾਂ ਦੇ ਵਿੱਚ, ਅਤੇ ਅੱਜ ਮਾਲਵੇ ਦੇ ਪੱਛਮੀ ਭਾਗਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਪੁਰਾ ਚੱਲ ਰਿਹਾ। ਸੋ ਇਹ ਪੁਰੇ ਦੀ ਹਵਾ ਜਿਹੜੀ ਆ ਬੰਗਾਲ ਦੀ ਖਾੜੀ ਤੋਂ ਲਿਆ ਕੇ ਮੋਇਸਚਰ ਸਿੱਟ ਰਹੀ ਆ, ਯਾਨੀ ਕਿ ਨਮੀ ਲਿਆ ਕੇ ਇੱਥੇ ਸਿੱਟ ਰਹੀ ਆ ਪੰਜਾਬ, ਹਰਿਆਣਾ, rajasthan ਦੇ ਵਿੱਚ, ਜਿਹਦੇ ਨਾਲ ਹਿਊਮਿਡਿਟੀ ਦਾ ਲੈਵਲ ਹੈ ਜਿਹੜਾ, ਹੁੰਮਸ ਦਾ ਲੈਵਲ ਹੈ, ਉਹ ਵਧਿਆ ਹੋਇਆ। ਆਉਂਦੇ ਜਿਹੜੇ ਅਠਤਾਲੀ ਘੰਟੇ ਨੇ, ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਵੀ ਅਪਡੇਟ ਦਿੱਤੀ ਸੀ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਲਿਮਟਿਡ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ। ਅੱਜ ਤੇਰਾਂ ਤਰੀਕ ਹੈ, ਕੱਲ੍ਹ ਚੌਦਾਂ ਤਰੀਕ ਹੈ। ਅੱਜ ਵੀ ਕੁਝ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਕੱਲ੍ਹ ਵੀ ਚੌਦਾਂ ਤਰੀਕ ਨੂੰ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਕਿਹੜੇ ਖੇਤਰਾਂ ਦੇ ਵਿੱਚ? ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ ਔਰ ਨਾਲ ਲੱਗਦੇ ਸਹਾਰਨਪੁਰ, ਯਮੁਨਾ ਨਗਰ। ਜੇ ਇਸ ਤੋਂ ਥੋੜ੍ਹਾ ਜਿਹਾ ਬੱਦਲ ਹੋਰ ਐਕਟਿਵ ਹੋ ਗਿਆ ਜਾਂ ਕਹਿ ਲਈਏ ਐਕਸਪੈਂਡ ਹੋ ਗਿਆ, ਅਤੇ ਜਿਹੜੇ ਲੁਧਿਆਣਾ, ਪਟਿਆਲਾ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਜਿਹੜੇ ਹਲਕੇ ਅੱਗੇ ਚੜ੍ਹਦੇ ਵੱਲ ਨੂੰ ਲੱਗਦੇ ਆ, ਜਿਹੜੇ ਉੱਤਰ ਪੂਰਬੀ ਖੇਤਰ ਆ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ, ਉਹਨਾਂ ਖੇਤਰਾਂ ਤੱਕ ਕਿਤੇ ਨਾ ਕਿਤੇ ਕਾਰਵਾਈਆਂ ਲਿਮਟਿਡ ਖੇਤਰਾਂ ਦੇ ਵਿੱਚ ਪਹੁੰਚ ਸਕਦੀਆਂ ਨੇ। ਪਹੁੰਚ ਵੀ ਸਕਦੀਆਂ ਨੇ, ਨਹੀਂ ਵੀ ਪਹੁੰਚ ਸਕਦੀਆਂ, ਫਿਫਟੀ ਫਿਫਟੀ ਆਸਾਰ ਨੇ। ਇਹਨਾਂ ਤੋਂ ਇਲਾਵਾ ਹੋਰ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਕੁਝ ਖੇਤਰਾਂ ਦੇ ਵਿੱਚ ਕਣੀਆਂ ਡਿੱਗ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਵੈਸੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਤੇ ਗਰਮ ਖੁਸ਼ਕ ਰਹਿਣ ਦਾ ਜਾਪ ਰਿਹਾ ਜੀ। ਰਾਹਤ ਕਦੋਂ ਮਿਲੇਗੀ? ਰਾਹਤ ਮਿਲੇਗੀ ਜੀ ਪੰਦਰਾਂ ਤਰੀਕ ਤੋਂ। ਪੰਦਰਾਂ ਅਤੇ ਸੋਲਾਂ, ਇਹਨਾਂ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਪੱਛਮੀ ਸਿਸਟਮ ਆ ਰਿਹਾ। ਪੰਜਾਬ ਦੇ ਵਿੱਚ ਕਹਿ ਲਈਏ ਹਰਿਆਣਾ, rajasthan, ਇਹਨਾਂ ਤਿੰਨਾਂ ਸੂਬਿਆਂ ਨੂੰ ਇਹ ਸਿਸਟਮ ਜਿਹੜਾ ਪ੍ਰਭਾਵਿਤ ਕਰਨ ਜਾ ਰਿਹਾ। ਸੋ ਇਹ ਪੱਛਮੀ ਸਿਸਟਮ ਦੇ ਸਦਕਾ ਪੰਜਾਬ ਦੇ ਵਿੱਚ ਕਹਿ ਲਈਏ ਕਿ ਪੰਜਾਹ ਸੱਠ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਾਪ ਰਹੇ ਨੇ। ਅਤੇ ਪਰਿਸਥਿਤੀਆਂ ਕਿੰਨੀਆਂ ਕੁ ਅਨੁਕੂਲ ਹੁੰਦੀਆਂ ਨੇ, ਕਿੰਨੇ ਕੁ ਪਰੇ ਦੀ ਹਵਾ ਚੱਲਦੀ ਹੈ, ਹੀਟ ਕਿੰਨੀ ਲੱਗਦੀ ਹੈ, ਇਹ ਸਾਰਾ ਕੁਝ ਡਿਪੈਂਡ ਕਰੇਗੀ। ਜੇਕਰ ਸਿਸਟਮ ਜ਼ੋਰ ਫੜ ਗਿਆ ਤਾਂ ਹੋ ਸਕਦਾ ਬਹੁਤੇ ਭਾਗਾਂ ਦੇ ਵਿੱਚ ਵੀ ਮੀਂਹ ਜਿਹੜੇ ਆ ਲੱਗ ਜਾਣ। ਪੰਦਰਾਂ ਸੋਲਾਂ ਤਰੀਕ ਨੂੰ ਇਹ ਸਾਰਾ ਕੁਛ ਜਿਹੜਾ ਜਿਹਾ ਵਾਪਰੇਗਾ ਪੰਜਾਬ, ਹਰਿਆਣਾ, rajasthan, ਜੰਮੂ, ਹਿਮਾਚਲ, ਉੱਤਰਾਖੰਡ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਇਸ ਲਈ ਪੰਦਰਾਂ ਸੋਲਾਂ ਤਰੀਕ ਨੂੰ ਟੈਂਪਰੇਰੀ ਰਾਹਤ ਹੈ ਜਿਹੜੀ ਉਹ ਪੰਜਾਬ ਵਾਸੀਆਂ ਨੂੰ, ਹਰਿਆਣਾ, rajasthan ਵਾਸੀਆਂ ਨੂੰ ਮਿਲਣ ਜਾ ਰਹੀ ਹੈ। ਇਸ ਤੋਂ ਇਲਾਵਾ ਮੌਨਸੂਨ ਦੀ ਵਾਪਸੀ ਦੇ ਜਿਹੜੇ ਜਿਹੜੀਆਂ ਪਰਿਸਥਿਤੀਆਂ ਹੁੰਦੀਆਂ ਨੇ, ਕੰਡੀਸ਼ਨ ਹੁੰਦੀਆਂ ਨੇ, ਕੰਡੀਸ਼ਨ ਜਿਹੜੀਆਂ ਨੇ ਬਿਲਕੁਲ ਅਨੁਕੂਲ ਨੇ ਮੌਨਸੂਨ ਦੀ ਐਂਟਰੀ ਦੇ ਲਈ। ਐਂਟਰੀ ਜਿਹੜੀ ਆ ਉਹ ਵੀਹ ਤੋਂ ਲੈ ਕੇ ਪੱਚੀ ਦੇ ਵਿਚਕਾਰ ਹੁੰਦੀ ਜਾ ਰਹੀ ਆ, ਖਾਸ ਕਰ ਪੁਆਧ ਖੇਤਰ ਅਤੇ ਮਾਲਵੇ ਦੇ ਪੂਰਬੀ ਖੇਤਰਾਂ ਦੇ ਵਿੱਚ ਵੀਹ ਤੋਂ ਲੈ ਕੇ ਪੱਚੀ ਦੇ ਵਿਚਕਾਰ ਇੱਕੀ ਬਾਈ ਤਰੀਕ ਨੂੰ ਮੌਨਸੂਨ ਹੈ ਜਿਹੜੀ ਉਹ ਐਂਟਰੀ ਕਰ ਸਕਦੀ ਹੈ ਪੰਜਾਬ ਦੇ ਵਿੱਚ, ਹਰਿਆਣਾ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਅਤੇ ਪਹਾੜੀ ਖੇਤਰਾਂ ਦੇ ਵਿੱਚ। ਸੋ ਇਸ ਲਈ ਇਹਨਾਂ ਖੇਤਰਾਂ ਨੂੰ ਰਾਹਤ ਹੈ ਜਿਹੜੀ ਵੀਹ ਤਰੀਕ ਤੋਂ ਬਾਅਦ ਕਹਿ ਸਕਦੇ ਹਾਂ ਪਰਮਾਨੈਂਟਲੀ ਰਾਹਤ ਹੈ ਜਿਹੜੀ ਗਰਮੀ ਤੋਂ ਮਿਲਣ ਜਾ ਰਹੀ ਹੈ। ਬਾਕੀ ਜਿਹੜੇ ਪੱਛਮੀ ਭਾਗ ਨੇ, ਉਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਲਿਮਟਿਡ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਬਾਕੀ ਤੁਹਾਨੂੰ ਅਪਡੇਟ ਅਸੀਂ ਲਾਈਵ ਆ ਕੇ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ। heatwave ਤੋਂ ਬਚ ਕੇ ਰਹਿਣਾ ਜੀ। heatwave ਬਹੁਤੇ ਭਾਗਾਂ ਦੇ ਵਿੱਚ ਜਿਹੜੀ ਆ ਚੱਲੇਗੀ ਅਤੇ ਨੁਕਸਾਨ ਵੀ ਪਹੁੰਚਾਏਗੀ, ਇਸ ਲਈ ਆਪਣਾ ਬਚਾਅ ਰੱਖਣਾ, heatwave ਤੋਂ ਬਚ ਕੇ ਰਹਿਣਾ। ਧੰਨਵਾਦ।